ਆ ਨਾਰੀਅਲਾਂ ਦੀ ਜੀ ਦੇਸੀ ਦਾਰੂ ਤਿਆਰ ਕਰ ਲਓ, ਤੁਹਾਨੂੰ ਜਿੰਨਾ ਵੀ ਪੁਰਾਣੇ ਤੋਂ ਪੁਰਾਣਾ ਚਮੜੀ ਦਾ ਰੋਗ ਹੈ ਤੁਹਾਡਾ ਦੋ ਤਿੰਨ ਦਿਨਾਂ ਦੇ ਵਿੱਚ ਲੋਟ ਹੋ ਜੂਗਾ। ਜੇ ਤੁਸੀਂ ਦਵਾਈਆਂ ਖਾ ਖਾ ਕੇ ਅੱਕ ਗਏ, ਤੁਹਾਨੂੰ ਆਰਾਮ ਨਹੀਂ ਆ ਰਿਹਾ, ਔਰ ਜਿਹੜੇ ਬੰਦੇ ਮੰਜਿਆਂ ਦੇ ਵਿੱਚ ਪਏ ਪਏ ਸੜ ਗਏ, ਤੁਸੀਂ ਆਹ ਦੋ ਨਾਰੀਅਲ ਲੈ ਲਿਓ। ਦੋ ਨਾਰੀਅਲਾਂ ਦਾ ਜਿਹੜਾ ਇਹਨਾਂ ਦਾ ਛਿਲਕਾ ਹੁੰਦਾ, ਉੱਤੋਂ ਜਿਹੜੇ ਇਹਦੇ ਵਾਲ ਜਿਹੇ ਹੁੰਦੇ ਨੇ, ਚੰਗੇ ਤਰੀਕੇ ਨਾਲ ਤਾਰ ਲਿਓ। ਚੰਗੇ ਤਰੀਕੇ ਨਾਲ ਤਾਰ ਕੇ ਇਹਨਾਂ ਨੂੰ ਤੁਸੀਂ ਕਿਸੇ ਕਰਦ ਜਾਂ ਚਾਕੂ ਦੀ ਮਦਦ ਦੇ ਨਾਲ ਚੰਗੇ ਤਰੀਕੇ ਨਾਲ ਇਹਨਾਂ ਨੂੰ ਸਾਫ਼ ਕਰ ਲਿਓ। ਸਾਫ਼ ਕਰਕੇ ਉਹਨਾਂ ਦਾ ਕਰਨਾ ਕੀ ਹੈ, ਤੁਸੀਂ ਕੋਈ ਹਥੌੜੀ ਲੈ ਲਿਓ, ਹਥੌੜੀ ਦੀ ਮਦਦ ਦੇ ਨਾਲ ਇਹਦੇ ਚੰਗੀ ਤਰ੍ਹਾਂ ਟੋਟੇ ਟੋਟੇ ਕਰ ਲਿਓ। ਇਹਦੇ ਟੁਕੜੇ ਹੋ ਗਏ ਜਦੋਂ ਵਧੀਆ ਟੁਕੜੇ ਬਰੀਕ ਕਰ ਲਏ ਤੁਸੀਂ ਨੇ, ਵਿੱਚ ਜਿਹੜਾ ਇਹਦੇ ਕੋਈ ਨਾਰੀਅਲ ਹੋਊਗਾ ਜਾਂ ਕੋਈ ਮਤਲਬ ਚੂਰਾ ਚੱਪਾ ਹੋਊਗਾ, ਉਹ ਕੱਢ ਦਿਓ ਅਤੇ ਇਹਨਾਂ ਦੀ ਟਿਕੜੀਆਂ ਤਿਆਰ ਕਰਕੇ ਤੁਸੀਂ ਕਿਸੇ ਪਲੇਟ ਦੇ ਵਿੱਚ ਕੱਢ ਲਓ। ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਕੇ ਤੁਸੀਂ ਕਰਨਾ ਕੀ ਹੈ, ਤੁਹਾਨੂੰ ਕੋਈ ਪਰੀ ਪਤੀਲੀ ਚਾਹੀਦੀ ਹੈ, ਪੁਰਾਣੀ ਪਤੀਲੀ ਲੈ ਲਿਓ, ਕੋਈ ਦਾਲ ਪਾਣੀ ਵਾਲੀ ਪਤੀਲੀ ਨਾ ਲਿਓ, ਕਿਉਂਕਿ ਇਹਦੇ ਵਿੱਚ ਦਵਾ- ਦਵਾਈ ਤਿਆਰ ਹੋਊਗੀ। ਇਹਦੇ ਵਿੱਚ ਤੁਸੀਂ ਠਿੱਕਰੀਆਂ ਨੂੰ ਕੱਢ ਕੇ ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਵਿਚਾਲੇ ਕਸਿਆਰ ਕਰ ਲਿਓ। ਵਿਚਾਲੇ ਕਸਿਆਰ ਕਰਕੇ ਇਹਨਾਂ ਨੂੰ ਤੁਸੀਂ ਕਰਨਾ ਕੀ ਹੈ, ਤੁਹਾਨੂੰ ਇੱਕ ਲੀਲਾ ਥੋਥਾ ਹੁੰਦਾ ਹੈ, ਲੀਲਾ ਥੋਥਾ ਚਾਹੀਦਾ, ਇਹ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲੂਗਾ। ਇਹ ਤੁਸੀਂ ਨੇ ਦੋ ਚਾਰ ਗ੍ਰਾਮ ਹੀ ਪਾਉਣਾ ਦੋ ਨਾਰੀਅਲਾਂ ਦੇ ਵਿੱਚ, ਬਾਹਲਾ ਜ਼ਿਆਦਾ ਨਹੀਂ ਪਾਉਣਾ ਹੈਗਾ। ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਚਾਹੀਦੀ ਜੀ ਕੌਲੀ। ਕੌਲੀ ਨੂੰ ਇਹਦੇ ਸੈਂਟਰ ਦੇ ਵਿੱਚ ਰੱਖ ਦਿਓ ਵਿਚਾਲੇ ਇਹਨਾਂ ਦੇ ਉੱਤੇ ਠਿੱਕਰੀਆਂ ਦੇ। ਅਤੇ ਉਦੋਂ ਬਾਅਦ ਇੱਕ ਚਾਹੀਦੀ ਤੁਹਾਨੂੰ ਬਾਟੀ ਜੀ ਅਤੇ ਥੋੜ੍ਹਾ ਜਿਹਾ ਚਾਹੀਦਾ ਆਟਾ। ਅਤੇ ਬਾਟੀ ਨੂੰ ਇਹਦੇ ਵਿਚਾਲੇ ਸੈਂਟਰ ਦੇ ਰੱਖ ਕੇ ਤੁਸੀਂ ਆਟੇ ਦਾ ਇੱਕ ਲੰਬਾ ਪੇੜਾ ਜਿਹਾ ਬਣਾ ਲਿਓ। ਲੰਬਾ ਪੇੜਾ ਜਿਹਾ ਬਣਾ ਕੇ ਇਹਦੇ ਤੁਸੀਂ ਆਲੇ ਦੁਆਲੇ ਚੰਗੇ ਤਰੀਕੇ ਨਾਲ ਲਾ ਲਿਓ। ਪਤੀਲੀ ਦੇ ਆਲੇ ਦੁਆਲੇ ਜਦੋਂ ਚੰਗੇ ਤਰੀਕੇ ਨਾਲ ਲਾ ਲਿਓ, ਚੰਗੇ ਤਰੀਕੇ ਨਾਲ ਦੱਬ ਕੇ ਉੱਤੋਂ ਮਾੜਾ ਜਿਹਾ ਪਾਣੀ ਦਾ ਛਿੱਟਾ ਲਾ ਕੇ ਐਨ ਚੰਗੇ ਤਰੀਕੇ ਨਾਲ ਬੰਦ ਕਰ ਦਿਓ, ਤਾਂ ਕਿ ਜਿਹੜੀ ਇਹਦੀ ਭਾਫ ਹੋਊਗੀ ਵਿੱਚੋਂ ਨਾ ਨਿਕਲ ਸਕੇ। ਅਤੇ ਉਦੋਂ ਬਾਅਦ ਜੀ ਤੁਹਾਨੂੰ ਚਾਹੀਦੀ ਜੀ ਪਾਥੀਆਂ ਦੀ ਅੱਗ। ਪਾਥੀਆਂ ਦੀ ਅੱਗ ਮਚਾਉਣੀ ਹੈ, ਲੱਕੜਾਂ ਦੀ ਨਹੀਂ ਮਚਾਉਣੀ, ਕਿਉਂਕਿ ਉਹ ਅੱਗ ਬਾਹਲਾ ਜ਼ਿਆਦਾ ਤੇਜ਼ ਹੁੰਦੀ ਹੈ, ਕਿਉਂ ਜਿਹੜੀ ਦਵਾਈ ਆਪਾਂ ਨੇ ਵਿੱਚ ਪਾਈ ਆ ਉਹ ਵੀ ਮੱਚ ਨਾ ਜਾਵੇ। ਮਿੱਠੀ ਮਿੱਠੀ ਆਂਚ 'ਤੇ ਬਣਾਉਣਾ, ਤੁਸੀਂ ਸਿਲੰਡਰ ਦੀ ਮਦਦ ਨਾਲ ਵੀ ਬਣਾ ਸਕਦੇ ਹੋ। ਅਤੇ ਇੱਕ ਧਿਆਨ ਰੱਖਣਾ, ਜਦੋਂ ਇਹਦੇ ਵਿੱਚ ਗੈਸ ਬਣਦੀ ਹੈ ਨਾ, ਤੁਸੀਂ ਕੜਛੀ ਦੇ ਨਾਲ ਉੱਤੋਂ ਦੱਬ ਕੇ ਜਿੱਥੋਂ ਵੀ ਤੁਹਾਨੂੰ ਐਂ ਲੱਗੇ ਵੀ ਭਾਫ ਨਿਕਲਦੀ ਹੈ ਜ਼ਿਆਦਾ, ਥੋੜ੍ਹਾ ਜਿਹਾ ਆਟਾ ਲਾ ਦਿਓ ਜਾਂ ਪਾਣੀ ਲਾ ਕੇ ਚੰਗੇ ਤਰੀਕੇ ਨਾਲ ਇਹਨੂੰ ਬੰਦ ਕਰ ਦਿਓ, ਤਾਂ ਕਿ ਜਿਹੜੀ ਦਵਾਈ ਦੀ ਭਾਫ ਹੈ ਉਹ ਆਪਣੀ ਕੌਲੀ ਦੇ ਵਿੱਚ ਜਾ ਨਿਕਲੇ। ਅਤੇ ਇੱਕ ਇਹ ਤੁਸੀਂ ਐਂ ਲਾ ਲਓ ਵੀ ਇੱਕ ਰਾਮਬਾਣ ਨੁਕਤਾ ਇਹ ਪੁਰਾਣੇ ਬਜ਼ੁਰਗਾਂ ਦਾ, ਜੇ ਤੁਸੀਂ ਇੱਕ ਵਾਰੀ ਵਰਤ ਲਿਆ, ਤੁਹਾਨੂੰ ਕਿੰਨੀ ਵੀ ਪੁਰਾਣੀ ਚਮੜੀ ਦਾ ਰੋਗ ਹੈ ਤੁਹਾਡਾ ਦੋ ਚਾਰ ਦਿਨਾਂ ਦੇ ਵਿੱਚ ਲੋਟ ਹੋ ਜਾਊਗਾ। ਅਤੇ ਇਹਦਾ ਜਿਹੜਾ ਪਾਣੀ ਹੈ ਤੁਸੀਂ ਠੰਡਾ ਕਰਕੇ ਕੱਢ ਲਿਓ ਅਤੇ ਉਸ ਤੋਂ ਬਾਅਦ ਜਿਹੜਾ ਆਟਾ ਹੋਊਗਾ ਕਿਸੇ ਚਾਕੂ ਨਾਲ ਤੁਸੀਂ ਕੱਟ ਕੇ ਇਹਨੂੰ ਚੰਗੇ ਤਰੀਕੇ ਨਾਲ ਸਾਵਧਾਨੀ ਨਾਲ ਵੀ ਦਵਾਈ ਨਾ ਆਪਣੀ ਵਿੱਚ ਡੁੱਲ ਜੇ, ਅਤੇ ਇਹਨੂੰ ਬਾਟੀ ਨੂੰ ਉੱਤੇ ਚੱਕ ਕੇ ਲਓ ਜੀ, ਦੇਖ ਸਕਦੇ ਹੋ ਦਵਾਈ ਆਪਣੀ ਬਣ ਕੇ ਤਿਆਰ ਹੋ ਗਈ। ਤੁਸੀਂ ਇਹ ਵਰਤਣੀ ਕਿਵੇਂ ਹੈ, ਲਾਣੀ ਕਿਵੇਂ ਹੈ, ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖ ਲਿਓ। ਤੁਸੀਂ ਇਹਨੂੰ ਬਾਹਰ ਕੱਢ ਕੇ ਸਾਵਧਾਨੀ ਨਾਲ ਕੋਈ ਤੁਸੀਂ ਕੱਚ ਦੀ ਸੀਸੀ ਲੈ ਲਿਓ, ਕੱਚ ਦੀ ਸੀਸੀ ਦੇ ਵਿੱਚ ਇਹਨੂੰ ਠੰਡੀ ਕਰਕੇ ਦਵਾਈ ਨੂੰ ਪਾ ਲਿਓ। ਅਤੇ ਇਹ ਤੁਸੀਂ ਲਾਣੀ ਕਿਵੇਂ ਹੈ, ਤੁਹਾਨੂੰ ਇੱਕ ਰੂੰ ਚਾਹੀਦੀ ਜਿਹੜੀ ਆਪਣੇ ਪੁਰਾਣੇ ਘਰਾਂ 'ਚ ਰੂੰ ਹੁੰਦੀ ਹੈ ਨਰਮੇ ਦੀ, ਲੈ ਲਿਓ। ਰੂੰ ਦੇ ਨਾਲ ਉਹ ਤੁਸੀਂ ਜਿੱਥੇ ਵੀ ਤੁਹਾਨੂੰ ਖੁਰਕ ਹੈ ਜਾਂ ਕੋਈ ਮਤਲਬ ਕਿਸੇ ਗੁਪਤ ਅੰਗ 'ਤੇ ਨਹੀਂ ਲਾਣੀ, ਕਿਉਂ ਇਹ ਲੜਦੀ ਹੈ ਦਵਾਈ। ਤੁਸੀਂ ਰੂੰ ਦੀ ਮਦਦ ਨਾਲ ਜਿੱਥੇ ਵੀ ਤੁਹਾਨੂੰ ਕਿਤੇ ਲੱਗਦਾ ਤੁਸੀਂ ਇਹ ਲਾ ਲਓ, ਜਿਹੜਾ ਤੁਹਾਡਾ ਚਮੜੀ ਦਾ ਰੋਗ ਹੈ ਦੋ ਚਾਰ ਦਿਨਾਂ ਦੇ ਵਿੱਚ ਲੋਟ ਹੋ ਜਾਊਗਾ। ਅਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਕੰਮ ਆ ਜਾਏ।